ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਸ ਦਿਨ ਆਪਾਂ ਦੋ ਅੱਖਰਾਂ ਵਾਲੇ ਸ਼ਬਦ ਨੂੰ ਸ਼ਬਦ ਸਿੱਖੇ ਸੀਗੇ ਵੀ ਕਿਵੇਂ ਆਪਾਂ ਛੋਟੇ ਬੱਚਿਆਂ ਨੂੰ ਦੋ ਅੱਖਰਾਂ ਵਾਲੇ ਸ਼ਬਦ ਆਸਾਨੀ ਨਾਲ ਸਿਖਾ ਸਕਦੇ ਹਾਂਗੇ। ਤੇ ਅੱਜ ਆਪਾਂ ਤਿੰਨ ਜਿਹੜੇ ਮੁਕਤੇ ਅੱਖਰ ਆ, ਉਹਨਾਂ ਨੂੰ ਜੋੜ ਕੇ ਜਿਹੜਾ ਸ਼ਬਦ ਬਣਦਾ ਉਸ ਬਾਰੇ ਸਿੱਖਾਂਗੇ। ਇਹ ਗੱਲ ਧਿਆਨ ਰੱਖਣ ਯੋਗ ਆ ਕਿ ਜਿਹੜੀ ਤਸਵੀਰ ਆ ਉਹ ਜ਼ਰੂਰ ਹੋਣੀ ਚਾਹੀਦੀ ਹੈ, ਤਾਂ ਕਿ ਬੱਚੇ ਨੂੰ ਉਸ ਸ਼ਬਦ ਦੇ ਸ਼ਬਦ ਦੇ ਜਿਹੜਾ ਉਸ ਤਸਵੀਰ ਦਾ ਨਾਂ ਹੈ, ਉਸ ਨਾਲ ਮਤਲਬ ਉਹਦਾ ਲਿੰਕ ਪਤਾ ਹੋਣਾ ਚਾਹੀਦਾ ਵੀ ਇਹ ਕੀ ਚੀਜ਼ ਦਾ ਨਾਮ ਆ। ਤਾਂ ਇੱਕ ਹੋਰ ਗੱਲ ਆ, ਛੋਟੇ ਬੱਚਿਆਂ ਨੂੰ ਆਪਾਂ ਪਹਿਲਾਂ ਦੋ ਸਾਊਂਡ ਜਿਹੜੀਆਂ ਅੱਖਰਾਂ ਦੀਆਂ ਆਈਆਂ, ਪਹਿਲੇ ਦੋ ਅੱਖਰਾਂ ਦੀਆਂ ਸਾਊਂਡ ਜੋੜ ਕੇ ਫਿਰ ਤੀਜਾ ਅੱਖਰ ਜੋੜ ਕੇ ਉਹਨਾਂ ਨੂੰ ਆਸਾਨੀ ਨਾਲ ਸਿਖਾ ਸਕਦੇ ਹੈਗੇ। ਜਿਵੇਂ ਕਿ ਕੱਕਾ ਲੱਲਾ ਕਲ, ਮੰਮਾ ਕਲਮ, ਮੰਮਾ ਹਾਹਾ ਮਹ ਲ ਮਹਲ, ਨ ਮ ਨਮ ਕ ਨਮਕ, ਮ ਟ ਮਟ ਰ ਮਟਰ, ਚ ਮ ਚਮ ਕ ਚਮਕ। ਮਤਲਬ ਇਹ ਤਸਵੀਰ ਬਲਬ ਦੀ ਆ ਤੇ ਚਮਕ ਮਤਲਬ ਦੱਸਿਆ ਜਾਵੇ ਵੀ ਜੋ ਰੋਸ਼ਨੀ ਹੁੰਦੀ ਆ ਉਸ ਨੂੰ ਚਮਕ ਕਹਿੰਦੇ ਆ। ਬੱਚੇ ਨੂੰ ਇਹ ਉਸ ਦੇ ਦਿਮਾਗ ਦੇ ਵਿੱਚ ਇਹ ਮਤਲਬ ਗੱਲ ਹੋਣੀ ਚਾਹੀਦੀ ਹੈ ਵੀ ਜਿਹੜਾ ਨਾਂ ਇਹ ਕੀ ਚੀਜ਼ ਦਾ ਨਾਮ ਆ। ਰ ਵ ਰਵ ੜ ਰਬੜ, ਸ ਬ ਸਬ ਕ ਸਬਕ। ਵੀ ਜਿਵੇਂ ਆਪਾਂ ਪੁਸਤਕ ਦੇ ਵਿੱਚੋਂ ਜੋ ਪਾਠ ਪੜ੍ਹਦੇ ਆ ਉਸ ਨੂੰ ਕੀ ਕਹਿੰਦੇ ਆਂਗੇ? ਸਬਕ। ਕ ਲ ਕਲ, ਸੱਸੇ ਪੈਰ ਬਿੰਦੀ ਸ਼ ਕਲਸ਼, ਫ ਸ ਫਸ ਲ ਫਸਲ, ਸੜ ਸੜ ਕ ਸੜਕ। ਜਿਵੇਂ ਕਿ ਫਸਲ ਜੋ ਖੇਤਾਂ ਦੇ ਵਿੱਚ ਉਗਾਈ ਜਾਂਦੀ ਹੈ ਉਸ ਨੂੰ ਫਸਲ ਕਹਿੰਦੇ ਹਾਂ ਆਪਾਂ। ਕ ਮ ਕਮ ਲ ਕਮਲ, ਮ ਗ ਮਗ ਰ ਮਗਰ, ਵ ਤ ਵਤ ਖ ਬਤਖ ਬਤਖ। ਮਤਲਬ ਇਹਦੇ 'ਚ ਬੱਬੇ ਨੂੰ ਅਧਕ ਲੱਗਦਾ, ਬਟ ਬੱਚਾ ਹਾਲੇ ਮੁਕਤੇ ਅੱਖਰਾਂ ਨੂੰ ਜੋੜਨਾ ਹੀ ਸਿੱਖਦਾ ਗਾ, ਇਸ ਲਈ ਆਪਾਂ ਇਹਨਾਂ ਨੂੰ ਮਤਲਬ ਜਿਹੜੀ ਲਗਾਖਰ ਹੈਗਾ, ਜਿਵੇਂ ਅਧਕ ਲੱਗੂਗਾ ਇੱਥੇ, ਉਹ ਬਿਨਾਂ ਲਗਾਖਰ ਤੋਂ ਹੀ ਸਿਖਾਵਾਂਗੇ। ਰ ਤ ਰਤ ਨ ਰਤਨ, ਨ ਜੱਜੇ ਪੈਰ ਬਿੰਦੀ ਜ ਨਜ, ਰ ਨਜ਼ਰ, ਨਜ਼ਰ ਮਤਲਬ ਨਿਗਾਹ। ਭਵ ਭਵ ਨ ਭਵਨ। ਇਸ ਤੋਂ ਬਾਅਦ ਬੱਚਾ ਆਪਣੇ ਆਪ ਸ਼ਬਦ ਜੋੜ ਕੇ ਬਣਾਵੇ। ਜਿਵੇਂ ਆਪਾਂ ਇਸ ਨੂੰ ਇਦਾਂ ਕਰਕੇ ਦੇਤਾ, ਉਹ ਮਤਲਬ ਸੱਸਾ ਪਲੱਸ ਰਾੜਾ ਪਲੱਸ ਕੱਕਾ, ਤਾਂ ਬੱਚਾ ਆਪਣੇ ਆਪ ਜੋੜ ਕੇ ਸ਼ਬਦ ਲਿਖਣੇ ਸਿੱਖ ਸਿੱਖਦਾ ਹੈਗਾ। ਇਸ ਤੋਂ ਬਾਅਦ ਤਿੰਨ ਅੱਖਰਾਂ ਵਾਲੇ ਕੁਝ ਹੋਰ ਸ਼ਬਦ ਜੋ ਆਪਣੇ ਆਪ ਬੱਚਾ ਬਣਾਊਗਾ, ਕਿਉਂਕਿ ਉਹਨਾਂ ਨੂੰ, ਬੱਚੇ ਨੂੰ ਧੁਨੀਆਂ ਨੂੰ ਆਪਾਂ ਜੋੜਨਾ ਸਿਖਾ ਦਿਆਂਗੇ, ਦੋ ਨੂੰ ਫਿਰ ਤੀਜੀ ਨੂੰ, ਇਸ ਤਰ੍ਹਾਂ ਤਿੰਨ ਅੱਖਰਾਂ ਦੇ ਉਹ ਗਲਤ ਸ਼ਬਦ ਵੀ ਬਣਾਵੇਗਾ ਪਹਿਲਾਂ। ਇਸ ਤੋਂ ਬਾਅਦ ਚਿੱਤਰ ਵੇਖੋ ਤੇ ਸ਼ਬਦ ਪੂਰੇ ਕਰੋ। ਜਿਵੇਂ ਬੱਚਿਆਂ ਨੂੰ ਇਹ ਦੱਸ ਸਕਦੇ ਹਾਂ ਆਪਾਂ, ਤਸਵੀਰ ਬਣਾ ਕੇ ਦੇ ਸਕਦੇ ਹਾਂ ਕਾਪੀ ਤੇ ਵੀ ਪਹਿਲਾ ਅੱਖਰ ਉਸ ਤਸਵੀਰ ਦਾ, ਜਿਹੜਾ ਸ਼ਬਦ ਦਾ ਪਹਿਲਾ ਅੱਖਰ ਨਾਂ ਹੈਗਾ ਉਸ ਤਸਵੀਰ ਦਾ ਪਹਿਲਾ ਅੱਖਰ ਲਿਖਤਾ, ਦੂਜੇ ਅੱਖਰ ਦੋ ਅੱਖਰ ਬੱਚਾ ਲਿਖੂਗਾ। ਜਿਵੇਂ ਕੱਕਾ ਮੰਮਾ ਲੱਲਾ ਕਮਲ, ਇਹ ਬਲਦ ਬਲਦ ਬੱਬਾ ਲਿਖਤਾ, ਲ ਦ ਦੋ ਧੁਨੀਆਂ ਉਹ ਆਪਣੇ ਕੋਲੋਂ ਲਿਖੇਗਾ ਬਲਦ। ਫੱਫਾ ਲਿਖਤਾ ਮਤਲਬ ਫਰਸ਼, ਇਹ ਤਸਵੀਰ ਬਣਾਤੀ ਫਰਸ਼ ਦੀ, ਰਾਰਾ ਸੱਸੇ ਪੈਰ ਬਿੰਦੀ ਫਰਸ਼, ਉਹ ਆਪ ਲਿਖੂਗਾ। ਫਿਰ ਇਦੋਂ ਬਾਅਦ ਗੱਗਾ ਦੇਤਾ ਆਪਾਂ ਤੇ ਗਰਜ ਬੱਦਲ ਮਤਲਬ ਗਰਜਦੇ ਹੈਗੇ, ਰਾਰਾ ਜੱਜਾ ਗਰਜ। ਇਸੇ ਤਰ੍ਹਾਂ ਸੱਸੇ ਦਾ ਪਹਿਲਾਂ ਆਪਾਂ ਸੜਕ ਦੀ ਤਸਵੀਰ ਦੇਤੀ, ਸੱਸਾ ਦੇਤਾ, ਅਗਲੇ ਦੋ ਅੱਖਰ ਬੱਚਾ ਲਿਖੂਗਾ। ਇਸ ਤਰ੍ਹਾਂ ਬੱਚਾ ਇਸੇ ਤਰ੍ਹਾਂ ਆਹ ਪੈਨ, ਕਲਮ, ਪੈਨ ਨੂੰ ਆਪਾਂ ਕੀ ਕਹਿੰਦੇ ਕਲਮ, ਦੋ ਅੱਖਰ ਆਪਣੇ ਆਪ ਲਿਖੇਗਾ। ਮਟਰ ਸਬਜ਼ੀ ਹੈ ਇੱਕ, ਟੈਂਕਾ ਰਾਰਾ ਆਪਣੇ ਆਪ ਲਿਖੇਗਾ। ਚਾਹ ਕੀ ਹੁੰਦੀ ਹੈ? ਗਰਮ ਹੁੰਦੀ ਹੈਗੀ, ਗੱਗਾ ਰਾਰਾ ਮੰਮਾ ਗਰਮ। ਤੇ ਆਹ ਸਾਲਟ ਕੀ ਹੁੰਦਾ? ਨਮਕ। ਇਸ ਤਰ੍ਹਾਂ ਬੱਚਾ ਆਸਾਨੀ ਨਾਲ ਆਪਣੇ ਆਪ ਸ਼ਬਦ ਬਣਾਊਗਾ, ਇਹ ਜੋੜਨੇ ਸਿੱਖੂਗਾ ਸ਼ਬਦ। ਫਿਰ ਉਹਨੂੰ ਤਸਵੀਰ ਦੇਤੀ, ਇੱਕ ਸ਼ਬਦ ਉਸ ਤਸਵੀਰ ਦਾ ਸਹੀ ਦੇਤਾ ਆਪਾਂ ਉਸ ਤਸਵੀਰ ਦਾ ਨਾਂ ਜੋ, ਤੇ ਇੱਕ ਸ਼ਬਦ ਗਲਤ ਦੇਤਾ, ਬੱਚਾ ਆਪਣੇ ਆਪ ਉਸ ਸਹੀ ਸ਼ਬਦ ਤੇ ਟਿਕ ਕਰੇਗਾ। ਜੋ ਆਪਾਂ ਪਿੱਛੇ ਕਰਵਾਇਆ ਬੱਚਿਆਂ ਨੂੰ, ਉਸ ਉਸ ਦੇ ਅਕੋਰਡਿੰਗ ਉਹ ਸਹੀ ਜਿਹੜਾ ਸ਼ਬਦ ਆ ਉਸੇ ਤੇ ਟਿਕ ਕਰੂਗਾ। ਇਸੇ ਤਰ੍ਹਾਂ ਕਮਲ ਦੀ ਤਸਵੀਰ ਦੇਤੀ ਨਾਲ ਕਲਮ, ਕਿਉਂਕਿ ਇਹ ਮਿਲਦੇ ਜੁਲਦੇ ਅੱਖਰ ਆ ਬਟ ਉਲਟ ਫੁਲਟ ਆ, ਤਾਂ ਉਸ ਨੂੰ ਪਹਿਚਾਣ ਹੋਣੀ ਚਾਹੀਦੀ ਵੀ ਕਮਲ ਕਮਲ ਹੁੰਦਾ ਫੁੱਲ, ਕਲਮ ਲਿਖਣ ਵਾਲੀ ਹੁੰਦੀ ਆ। ਇਸੇ ਤਰ੍ਹਾਂ ਭਵਨ, ਭੱਬਾ ਵਾਵਾ ਭਵ ਨ ਭਵਨ, ਮਤਲਬ ਇਸੇ ਤਰ੍ਹਾਂ ਭਵਨ ਦੀ ਦੇਤੀ ਦੇਤਾ ਬਣਾ, ਮਤਲਬ ਆਪਾਂ ਘਰ ਬਣਾਤਾ, ਭਵਨ ਕਹਿੰਦੇ ਆ ਘਰ ਨੂੰ। ਇਸੇ ਤਰ੍ਹਾਂ ਉਹ ਸਹੀ ਤੇ ਟਿਕ ਕਰੂਗਾ। ਇਸ ਤਰ੍ਹਾਂ ਬੱਤਖ ਰਬੜ, ਭਗਤ ਜਗਤ ਹਨਾ, ਜੋ ਭਗਤੀ ਕਰ ਰਿਹਾ ਇੱਕ ਵਿਅਕਤੀ, ਗਰਮ ਮਗਰ, ਇਸੇ ਤਰ੍ਹਾਂ ਬੱਚਾ ਆਸਾਨੀ ਨਾਲ ਉਸ ਤਸਵੀਰਾਂ ਨੂੰ ਵੀ ਪਹਿਚਾਣੂਗਾ ਤੇ ਸ਼ਬਦਾਂ ਬਾਰੇ ਵੀ ਸਿੱਖੂਗਾ। ਇਸ ਲਈ ਅੱਜ ਇੰਨਾ ਹੀ। ਮੇਰੇ ਚੈਨਲ ਨੂੰ please Like ਤੇ share ਜ਼ਰੂਰ ਜ਼ਰੂਰ ਕਰਨਾ ਤੇ comment ਵੀ ਜ਼ਰੂਰ ਕਰਨਾ। Thank you.